ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਹਰਦਿਆਲਿਆਣੇ ਦੇ ਵਿੱਚ। ਹਰਦਿਆਲਿਆਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ ਤੇ ਗੋਲੇ ਵਾਲੇ ਦਾ ਗਵੰਡੀ ਪਿੰਡ ਆ ਮਿੱਤਰੋ, ਤੇ ਪੱਖੀ ਕਲਾਂ ਦਾ ਵੀ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਬਾਈ ਉਹਨਾਂ ਦਾ ਪਸ਼ੂ ਪਾਲਣ ਦਾ ਸ਼ੌਂਕ ਆ ਜਿਹੜਾ ਬਾ ਕਮਾਲ ਆ। ਚੰਗੀ ਗਿਣਤੀ ਦੇ ਵਿੱਚ ਦੁਧਾਰੂ ਪਸ਼ੂ ਰੱਖੇ ਹੋਏ ਆ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਘਰੇਲੂ ਬੂਰੀ ਮੱਝ ਬਾਈ ਉਹਨਾਂ ਨੇ ਵਿਕਾਊ ਲਾਈ ਆ। ਕਿੰਨੇ ਦਿਨਾਂ ਦੀ ਕੱਚੀ ਆ, ਕਿੰਨੇ ਦੁੱਧ ਦੀ ਮਾਲਕਣ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਉਹ ਮਾਲਕਾਂ ਨਾਲ ਆਪਾਂ ਕਰਾਂਗੇ। ਆਓ ਮਿਲਦੇ ਆ ਬਾਈ ਨੂੰ, ਪਹਿਲਾਂ ਜਾਣਕਾਰੀ ਲੈਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਕਾ ਬਾਈ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ।
ਸਿਹਤਾਂ ਦੇ ਪਰਿਵਾਰ ਜੀ?
ਹਾਂ, ਸਭ ਠੀਕ ਠਾਕ ਬਾਈ।
ਅੱਛਾ, ਨਾਮ ਦੱਸ ਦਈਏ ਕਿਹੜਾ ਜੀ?
ਹਾਂ, ਦੱਸੋ ਜੀ।
ਦੱਸੋ ਨਾਮ ਆਪਣਾ ਜੀ।
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ।
ਹਾਂਜੀ।
ਬਲਵਿੰਦਰ ਬਾਈ, ਘਰ ਤਾਂ ਆਪਣਾ ਗੁਰਦੁਆਰਾ ਸਾਹਿਬ ਦੇ ਕੋਲੇ ਆ ਗਿਆ? ਬਿਲਕੁਲ।
ਹਾਂਜੀ, ਹਾਂਜੀ।
ਠੀਕ ਹੈ ਜੀ। ਅੱਛਾ, ਮੈਂ ਜਿਹੜੀ ਵੇਚਣੀ ਆ, ਕਿੰਨਵਾਂ ਸੂਆ ਬਾਈ?
ਇਹ ਚੌਥਾ ਸੂਆ ਬਾਈ।
ਸੂਣਾ ਵਾ ਇਹਨੇ ਐਤਕੀ?
ਹਾਂਜੀ।
ਕਿੰਨੇ ਦਿਨ ਪਏ ਆ ਬਾਈ ਇਹਦੇ ਅਜੇ?
ਇਹ ਬਾਈ ਹਫ਼ਤਾ ਲੈ ਜੂਗੀ।
ਹਫਤਾ ਲੈ ਜੂ। ਕਿੰਨੇ ਦੁੱਧ ਦੀ ਮਾਲਕਣ ਆ ਬਾਈ ਇਹ?
ਦੁੱਧ ਪੰਦਰਾਂ ਕਿਲੋ ਚੋਇਆ।
ਪੰਦਰਾਂ ਕਿਲੋ ਚੋਇਆ ਹੋਇਆ।
ਹਾਂਜੀ।
ਅੱਛਾ, ਸਾਣ ਤੋਂ ਕ੍ਰੋਸ ਆ ਜਾਂ ਟੀਕੇ ਤੋਂ?
ਸਾਹ ਤੋਂ ਹੀ।
ਚੰਗੇ ਸਾਣ ਤੋਂ ਕ੍ਰੋਸ ਹੀ ਹੈ।
ਹਾਂਜੀ।
ਅੱਛਾ ਵੀਰੇ, ਕੀ ਰੇਟ ਰੱਖਿਆ ਬਾਈ ਇਹਦਾ?
ਰੇਟ ਬਾਈ ਜੀ ਦੇ ਇੱਕ ਸੱਤਰ।
ਮਾਣ ਤਾਣ ਵਿੱਚੋਂ ਬਾਈ?
ਮਾਣ ਤਾਣ ਨਹੀਂ ਕਰਾਂਗੇ ਚਲੋ।
ਠੀਕ ਹੈ ਵੀਰੇ। ਲੈ ਵੀ ਮਿੱਤਰੋ, ਤੋਰ ਦੀ ਬਈ ਮਾੜੀ ਜੀ। ਚੌਥਾ ਸੂਆ, ਮਾਲਕਾਂ ਨੇ ਦੱਸਿਆ ਵੀ ਇਹ ਸੂਣ ਵਾਲੀ ਆ ਮਿੱਤਰੋ। ਇੱਕ ਲੱਖ ਸੱਤਰ ਹਜ਼ਾਰ ਰੁਪਈਆ ਇਹਦੀ ਡਿਮਾਂਡ ਰੱਖੀ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਬੂਰੀ ਮੱਝ ਆ, ਵੱਡੀ ਚੰਗੀ ਆ, ਕੱਦ ਬਾਡੀ ਦੇ ਵਿੱਚ ਚੰਗੀ ਆ। ਬਾਕੀ ਡਿਜ਼ਾਈਨ ਆ ਜਿਹੜੇ ਮੈਂ ਦੇ ਉਹ ਚੰਗੇ ਆ ਸਾਰੇ। ਦੁੱਧ ਵਾਲੀ ਮੈਂ ਆ, ਜਿਹਦੇ ਵਿੱਚ ਤੁਹਾਨੂੰ ਪਸੰਦ ਆਊਗੀ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਬਲਵਿੰਦਰ ਬਾਈ ਦੇ ਕੋਲੇ ਪਿੰਡ ਹਰਦਿਆਲਿਆਣੇ ਦੇ ਵਿੱਚ ਖੜੀ ਹੈ, ਗੁਰਦੁਆਰਾ ਸਾਹਿਬ ਦੇ ਕੋਲੇ ਬਿਲਕੁਲ ਬਾਈ ਦਾ ਘਰ ਆ ਮਿੱਤਰੋ। ਜਾਣਕਾਰੀ ਲਈ ਆਪਾਂ ਬਾਈ ਦਾ ਨੰਬਰ ਲੈ ਲੈਣੇ, ਉਸ ਨੰਬਰ ਤੇ ਤੁਸੀਂ ਰਾਬਤਾ ਕਾਇਮ ਕਰ ਦਿਓ। ਲੈ ਪੁੱਤ, ਥਣ ਤੁਹਾਨੂੰ ਵਿਖਾ ਦੇ ਚੰਗੀ ਤਰ੍ਹਾਂ ਦੇ, ਸੀਲ ਆ ਮੈਂ, ਕੋਈ ਚੱਕਰ ਨਹੀਂ। ਅੱਛਾ ਬਾਈ, ਨੰਬਰ ਦੱਸਿਓ ਕਿਹੜਾ ਜੀ ਆਪਣਾ?
ਚੁਰਾਨਵੇਂ ਛੇ ਉਨਤਾਲੀ ਸਤੱਤਰ ਪੰਜ ਸੌ ਸੱਤ।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਉਨਤਾਲੀ ਸਤੱਤਰ ਪੰਜ ਸੌ ਸੱਤ।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਹਰਦਿਆਲਿਆਣਾ, ਜ਼ਿਲ੍ਹਾ ਫਰੀਦਕੋਟ।